ਈਦ ਦੇ ਮੁਬਾਰਕ ਤਿਉਹਾਰ ਤੇ ਜਿੱਥੇ ਦੇਸ਼ ਭਰ ਵਿੱਚ ਮੁਸਲਿਮ ਭਾਈਚਾਰੇ ਦੇ ਲੋਕ ਨਮਾਜ਼ ਅਦਾ ਕਰ ਰਹੇ ਹਨ ਅਤੇ ਇੱਕ ਦੂਜੇ ਨੂੰ ਮੁਬਾਰਕਬਾਦ ਦੇ ਰਹੇ ਹਨ, ਉੱਥੇ ਹੀ ਪਠਾਨਕੋਟ ਵਿੱਚ ਵੀ ਈਦ ਦੇ ਇਸ ਪਵਿੱਤਰ ਤਿਉਹਾਰ ਤੇ ਨਮਾਜ਼ ਅਦਾ ਕੀਤੀ ਗਈ ਅਤੇ ਜਿੱਥੇ ਇਸ ਮੌਕੇ ਤੇ ਮੁਸਲਿਮ ਭਾਈਚਾਰੇ ਦੇ ਲੋਕ ਇਕੱਤਰਿਤ ਹੋਏ ਸਨ, ਉੱਥੇ ਹੀ ਦੂਜੇ ਪਾਸੇ ਹਿੰਦੂ ਭਾਈਚਾਰੇ ਦੇ ਲੋਕ ਵੀ ਇਸ ਨਮਾਜ਼ ਵਿੱਚ ਸ਼ਾਮਿਲ ਹੋਏ ਅਤੇ ਭਾਈਚਾਰੇ ਦੀ ਮਿਸਾਲ ਕਾਇਮ ਕੀਤੀ। ਇਸ ਮੌਕੇ ਪੰਜਾਬ ਦੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਈਦ ਦੀ ਵਧਾਈ ਦਿੱਤੀ ਅਤੇ ਮੁਸਲਿਮ ਭਾਈਚਾਰੇ ਦੀ ਸੁੱਖ ਸਲਾਮਤੀ ਮੰਗੀ। ਮੁਸਲਿਮ ਭਾਈਚਾਰੇ ਦੇ ਮੁਖੀ ਰੋਸ਼ਨਦੀਨ ਨੇ ਵੀ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਅਤੇ ਸਾਬਕਾ ਮੰਤਰੀ ਮਾਸਟਰ ਮੋਹਨ ਲਾਲ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਅਤੇ ਇਸ ਈਦ ਦੇ ਪਵਿੱਤਰ ਤਿਉਹਾਰ ਤੇ ਲੋਕਾਂ ਨੂੰ ਵਧਾਈ ਦਿੱਤੀ। ਆਓ ਤੁਹਾਨੂੰ ਵਿਖਾਉਂਦੇ ਹਾਂ ਪਠਾਨਕੋਟ ਤੋਂ ਪੱਤਰਕਾਰ ਲੱਕੀ ਸਰੋਜ ਦੀ ਇਹ ਪੂਰੀ ਰਿਪੋਰਟ।
ਅੱਜ ਸਾਰੀ ਦੁਨੀਆ ਦੇ ਅੰਦਰ ਅ, ਬਹੁਤ ਵੱਡੀ ਤਾਦਾਦ ਦੇ ਵਿੱਚ ਆਪਣੇ ਪੰਜਾਬ ਦੇ ਅੰਦਰ ਵੀ, ਦੇਸ਼ ਦੇ ਅੰਦਰ ਵੀ ਈਦ ਦੇ ਪਵਿੱਤਰ ਦਿਹਾੜੇ ਨੂੰ ਬੜੇ ਉਲਾਸ ਦੇ ਨਾਲ ਮਨਾਇਆ ਜਾ ਰਿਹਾ।
की
ਸੋ ਮੈਂ ਅੱਜ ਪਠਾਨਕੋਟ ਹੀਰਾ ਮਸਜਿਦ ਵਿਖੇ ਈਦ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਹਜ਼ਾਰਾਂ ਦੀ ਸੰਖਿਆ 'ਚ ਆਏ ਆਪਣੇ ਮੁਸਲਮਾਨ ਵੀਰਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਅ, ਆਪਣੇ ਵੱਲੋਂ ਵੀ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਅੱਲਾਹ ਤਾਲਾ ਦੇ ਅੱਗੇ ਇਹ ਫਰਿਆਦ ਕਰਦਾ ਕਿ ਉਹ ਆਪਣੀ ਦਇਆ ਦ੍ਰਿਸ਼ਟੀ, ਆਪਣੀ ਅ, ਜਿਹੜੀ ਉਹ ਸੰਸਾਰ ਦੇ ਅੰਦਰ ਅ, ਲੋਕਾਂ ਤੇ ਬਣਾ ਕੇ ਰੱਖਣਗੇ ਔਰ ਆਪਸੀ ਭਾਈਚਾਰਾ, ਆਪਸੀ ਦੋਸਤੀ, ਮਿੱਤਰਤਾ ਦਾ ਜਿਹੜਾ ਪੈਗਾਮ ਹੈ, ਉਹ ਹੋਰ ਫੈਲੇ ਦੁਨੀਆ ਦੇ ਅੰਦਰ। ਸੋ ਅ, ਜਿੱਥੇ ਮੈਂ ਅੱਜ ਈਦ ਦੀਆਂ ਮੁਬਾਰਕਾਂ ਦਿੰਦਾ, ਉੱਥੇ ਨਾਲ ਹੀ ਮੈਂ ਇਹ ਅਪੀਲ ਵੀ ਕਰਾਂਗਾ ਕਿ ਸਭ ਤੋਂ ਵੱਡਾ ਧਰਮ ਜਿਹੜਾ ਇਨਸਾਨੀਅਤ ਦਾ, ਇਨਸਾਨ ਤੋਂ ਉੱਪਰ ਕੋਈ ਧਰਮ ਨਹੀਂ ਹੈ। ਸੋ ਇਨਸਾਨੀਅਤ ਇਸੇ ਗੱਲ ਦਾ ਸਾਨੂੰ ਸੰਦੇਸ਼ ਦਿੰਦੀ ਹੈ ਕਿ ਇੱਕ ਦੂਜੇ ਦੇ ਤਿਉਹਾਰਾਂ 'ਚ, ਇੱਕ ਦੂਜੇ ਦੇ ਦੁੱਖਾਂ ਸੁੱਖਾਂ 'ਚ ਸ਼ਾਮਲ ਹੋਈਏ ਔਰ ਇਹਦੇ ਨਾਲ ਸਮਾਜ ਦੇ ਅੰਦਰ ਅ, ਜਿਹੜਾ ਹੈ ਉਹ ਅ, ਮੈਂ ਸਮਝਦਾ ਵੀ ਇੱਕ ਅ, ਪੈਗਾਮ ਵੀ ਜਾਂਦਾ ਕਿ ਭਾਰਤ ਇੱਕ ਫੁਲਵਾੜੀ ਹੈ। ਸੋ ਇਸ ਫੁਲਵਾੜੀ ਦੇ ਅੰਦਰ ਹਰੇਕ ਫੁੱਲ ਖਿੜੇ, ਉਹ ਆਪਣੀ ਰੋਸ਼ਨੀ, ਆਪਣੀ ਖੁਸ਼ਬੂ ਸਮਾਜ ਨੂੰ ਦੇਵੇ। ਸੋ ਸਭ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ।
ਈਦ ਉਲ ਅਜ਼ਹਾ
शरीफ की तरफ पीछे पेश इमाम के अल्लाह अकबर कहकर नीयत बांध लें,
ਕੁਰਬਾਨੀ ਦੀ ਈਦ ਹੈ। ਅੱਜ ਮੈਂ ਮੁਸਲਮਾਨ ਭਾਈਚਾਰੇ ਨੂੰ ਨਿਵੇਦਨ ਕੀਤਾ ਹੈ, ਜੀਵ ਹੱਤਿਆ ਨਾ ਕਰੋ, ਆਪਣੀਆਂ ਬੁਰਾਈਆਂ ਛੱਡੋ, ਈਦ ਦਾ ਮਕਸਦ ਸਮਝਣ ਦੀ ਕੋਸ਼ਿਸ਼ ਕਰੋ।
सना पढ़ें। उसके बाद जो तीन तकबीरें पहली रकात में ज़ायद कहनी है वो सूरह फातिहा पढ़ने से पहले कहनी है। अल्लाह अकबर कहकर हाथ छोड़ें, फिर अल्लाह अकबर कहकर हाथ छोड़ें, फिर अल्लाह अकबर कहकर हाथ छोड़ें और हाथ बांध लें।
ਮੈਂ ਇਮਾਮ ਸਾਹਿਬ ਦਾ ਬੜਾ ਸ਼ੁਕਰਗੁਜ਼ਾਰ ਹਾਂ, ਰੋਸ਼ਨਦੀਨ ਦਾ ਬੜਾ ਸ਼ੁਕਰਗੁਜ਼ਾਰ ਹਾਂ, ਜਿੰਨੇ ਵੀ ਨਮਾਜ਼ੀ ਆਏ ਉਹਨਾਂ ਦਾ ਸਭ ਦਾ ਬੜਾ ਸ਼ੁਕਰਗੁਜ਼ਾਰ ਹਾਂ।
अल्हम्दु शरीफ कोई सूरत इमाम पढ़े, उसके बाद रुकू, क़याम, दो सजदे, फिर दूसरी रकात
ਇਸੇ ਤਰ੍ਹਾਂ ਅੱਲਾਹ ਤਾਲਾ ਦਾ ਨਾਂ ਲੈਂਦੇ ਰਹਿਣ। ਇਹ ਹਿੰਦੁਸਤਾਨ ਅਸੀਂ ਸਭ ਨੇ ਮਿਲ ਕੇ ਬਣਾਇਆ, ਸਭ ਨੇ ਮਿਲ ਕੇ ਬਣਾਇਆ, ਮੁਸਲਮਾਨਾਂ ਨੇ ਵੀ, ਹਿੰਦੂਆਂ ਨੇ ਵੀ, ਸਿੱਖਾਂ ਨੇ ਵੀ, ਈਸਾਈਆਂ ਨੇ ਵੀ, ਸਭ ਨੇ ਮੁਸ਼- ਮਿਲ ਕੇ ਬਣਾਇਆ ਔਰ ਹਿੰਦੁਸਤਾਨ ਦੇ ਉੱਤੇ ਸਾਰਿਆਂ ਦਾ ਇੱਕ ਸਾਂਝਾ ਅਧਿਕਾਰ ਹੈ।
सूरह फातिहा के बाद कोई सूरत और रुकू में जाने से पहले जो तीन तकबीरें हमने पहले पढ़ी थी वो दूसरी रकात में रुकू में जाने से पहले पढ़ी जाएगी।
ਇਹ ਬੇਨਤੀ ਕੀਤੀ ਹੈ ਨਿਵਾਸੀਆਂ ਦੇ ਅੱਗੇ ਕਿ ਉਹ ਆਪਣੇ ਬੱਚਿਆਂ ਨੂੰ ਸਿੱਖਿਆ ਦੇਣ ਔਰ ਇੱਕ ਇੱਕ ਪੌਦਾ ਜ਼ਰੂਰ ਲਗਾਉਣ।
चौथी तकबीर कहते हुए रुकू होगा, उसके बाद क़याम, दो सजदे और फिर अत्तहियात, उसके बाद सलाम फेर दिया जाएगा।
ਪੌਦੇ ਮੁਫਤ ਮਿਲਣਗੇ ਜੰਗਲਾਤ ਵਿਭਾਗ ਤੋਂ, ਐਸਾ ਮੰਤਰੀ ਜੀ ਕਹਿ ਕੇ ਗਏ ਨੇ। मैं आप सबका बड़ा शुक्रगुजार हूँ।
सलाम फेर फ़ौरन बाद खुतबा होगा।
एक बार फिर दोबारा मैं ईद उल अजहा की मुबारकबाद सब मुसलमान भाइयों को दे रहा हूँ।
जैसा ईद उल अज़हा की नमाज पढ़ना वाजिब है, ऐसे इसका खुतबा सुनना भी वाजिब है। उसके बाद दुआ होगी और उसके।
इंशाअल्लाह।
मुबारक मौके पर आए हुए तमाम मेहमानों का तहे दिल से अपनी तरफ से और हीरा मस्जिद कमेटी की तरफ से शुक्रिया अदा करता हूँ कि अपना बहुत ही कीमती वक्त निकाल कर हम सब के बीच तशरीफ़ लाते हैं, हम सब की हौसला अफजाई फरमाते हैं। आज ईद उल अज़हा है, बड़ा ही मुबारक दिन है। इसका पैगाम यही है कि बुराई का ख़ात्मा करें और अच्छाई को आम करें, आपस में मेल जोल मोहब्बत का पैगाम दें, सफाई सुथराई का ख्याल रखें। और जैसा कि अभी हमारे मेहमानों ने बयान में कहा कि वातावरण का भरपूर ख्याल रखें, पेड़ पौधे लगाएं, इस संसार को बचाएं। मैं आखिर में ज़्यादा कुछ ना कहते हुए यही कहूँगा कि तमाम शहर वालों को ईद की बहुत बहुत मुबारकबाद। तमाम हिंदुस्तान के बसने वाले लोगों को हम सब की तरफ से ईद की तहे दिल से मुबारकबाद।